ਲਓ ਜੀ, ਇਹਦੀ ਕਸਰ ਰਹਿੰਦੀ ਸੀ, ਸਵਰਾਜ ਨੇ ਉਹ ਵੀ ਦੁੱਖ ਚੱਕ ਤੇ। ਬਹੁਤ ਟਾਈਮ ਦੀ ਵੇਟ ਸੀ, ਬਹੁਤ ਟਾਈਮ ਦੀ। ਬੜੇ ਟੌਂਟ ਮਾਰਦੇ ਸੀ ਮੇਰੇ ਵੀਰ ਨਾ ਸਵਰਾਜ ਵਾਲਿਆਂ ਨੂੰ ਵੀ ਉਹਦੇ 'ਚ ਆਹ ਨਹੀਂ ਆਉਂਦਾ, ਉਹ ਨਹੀਂ ਆਉਂਦਾ। ਸਵਰਾਜ ਨੇ ਨਾ ਕੋਈ ਵੀ ਚੀਜ਼ ਕੱਢਣੀ ਆ, ਕੁਛ ਵੀ ਕੱਢਣਾ, ਕੋਈ ਸਮਾਨ ਲਾਂਚ ਕਰਨਾ ਜਾਂ ਹਨਾ, ਥੋੜਾ ਜਿਹਾ ਜਿਵੇਂ ਕਹਿੰਦੇ ਹੁੰਦੇ, ਕਹਿੰਦੇ ਨਾ ਵੀ ਇੱਕ ਕਦਮ ਤੁਰਨਾ ਮੜਕ ਦੇ ਨਾਲ ਦੋ ਕਦਮ ਘੱਟ ਤੁਰਨਾ, ਉਹ ਗੱਲ ਆ। ਸ਼ਟਲ ਵੀ ਕੋਈ ਉਦਾਂ ਰਾਡ ਨਹੀਂ ਲਾਤੀ, ਮਾੜਾ ਜਿਹਾ ਲੱਗ ਗਿਆ ਇਹਨਾਂ ਨੂੰ। ਸ਼ਟਲ ਦੀ ਫਿਟਿੰਗ ਮੈਨੂੰ ਤਾਂ ਇੰਨੀ ਜ਼ਿਆਦਾ ਸੋਹਣੀ ਲੱਗੀ ਨਾ, ਇੰਨੀ ਜ਼ਿਆਦਾ ਸੋਹਣੀ ਵੀ ਉੱਪਰ ਬੈਠ ਕੇ ਵੀ ਇੱਥੋਂ ਲੈ ਕੇ ਆਹ ਰਾਡ ਵੀ ਪੂਰਾ ਐਨ ਸੋਚ ਸਮਝ ਕੇ ਇਹਨੂੰ ਡਿਜ਼ਾਈਨ ਕੀਤਾ ਗਿਆ। ਤੇ ਅੱਜ ਆਪਾਂ ਹੈਗੇ ਜਗਰਾਉਂ, ਮੇਰੇ ਨਾਲ ਹੈਗਾ ਵੀਰਾ ਤੇਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਠੀਕ ਠਾਕ ਹੈ?
ਚੜ੍ਹਦੀ ਕਲਾ ਜੀ।
ਪੂਰੇ ਵਧੀਆ, ਕਿਰਪਾ ਬਾਬੇ ਦੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ। ਲਾਹ ਤੇ ਦੁੱਖ ਤੋੜਤੇ ਫਿਰ।
ਹਾਂਜੀ, ਜੋ ਵੀ ਆਪਣੇ ਕਸਟਮਰ ਦੀ ਡਿਮਾਂਡ ਸੀ, ਗਾਹਕਾਂ ਦੀ ਆਪਣੇ, ਜੋ ਵੀ ਵੀਰ ਭਰਾ ਮੰਗਦੇ ਸੀਗੇ ਵੀ ਸੈਟਲ ਗੇਅਰ 55 ਦੇ ਵਿੱਚ ਸਾਨੂੰ ਚਾਹੀਦਾ ਵਾ, ਤੇ ਉਹ ਸੈਟਲ ਗੇਅਰ ਦੇ ਵਿੱਚ ਟਰੈਕਟਰ ਲਾਂਚ ਕਰਤਾ।
ਹਾਂ, ਹਾਂਜੀ ਹਾਂਜੀ, ਹਾਂ ਉਹ ਕਰਤਾ। ਸਭ ਤੋਂ ਇਹ ਤਾਂ ਮਾਣ ਪਹਿਲਾਂ ਹੀ ਨਹੀਂ ਸੀ।
ਸਹੀ ਗੱਲ ਹੈ।
ਆਫ ਕੈਮਰਾ ਵੀਰੇ ਨਾਲ ਗੱਲ ਚੱਲਦੀ ਪਈ ਸੀ ਵੀ ਕਹਿਣ ਦਾ ਮਤਲਬ ਪੂਰੇ ਨਹੀਂ ਆ ਰਹੇ ਹਨਾ।
ਡਿਮਾਂਡ ਜ਼ਿਆਦਾ ਇੰਨੀ ਆਈ ਟਰੈਕਟਰ ਦੀ ਵੀ ਨਾਲ ਦੀ ਨਾਲ ਦੀ ਸੇਲ ਹੀ ਆ ਬਸ।
ਹਾਂ, ਨਾਲ ਦੀ ਨਾਲ ਹੀ,
ਇਹ ਨਹੀਂ ਵੀ ਕੋਈ 3-4 ਮਹੀਨੇ ਸਾਡੇ ਕੋਲ ਪੁਰਾਣਾ ਟਰੈਕਟਰ ਖੜਾ ਨਾ, ਬਾਹਰ ਨਾਲ ਦੇ ਹੁਣ 7ਵਾਂ ਮਹੀਨਾ ਚੱਲਦਾ, 7ਵੇਂ ਮਹੀਨੇ ਦੀ ਬਿਲਿੰਗ ਆ ਸਾਡੇ ਕੋਲੇ, ਬਸ ਆਹ ਹਾਲਾਤ ਆ।
ਨਾਲ ਦੀ ਨਾਲ। ਹਾਂ, ਇਹ ਵੀ ਬਸ ਆਪਾਂ ਨੂੰ ਵੀਡੀਓ ਸ਼ੂਟ ਲਈ ਮਿਲ ਗਿਆ, ਸਾਰੇ ਚਲੇ ਜਾਣੇ, ਅਸੀਂ ਤੇ ਲਿਫਾਫੇ ਲਫੂਫੇ ਹੁਣੇ ਹੀ ਲਾਏ, ਇਹ ਵੀ ਕਰਮਾਂ ਵਾਲਾ ਚਲੇ ਜਾਣਾ। ਟਰੈਕਟਰ ਇੱਥੇ ਇੱਕ ਨਹੀਂ, ਅੰਦਰ ਦਾ ਜੇ ਅਸੀਂ ਸ਼ਾਟ ਲਿਆ ਨਾ, ਅੰਦਰ ਵੀ ਫੁਲਕਾਰੀ ਪੈ ਖੜੇ ਨੇ।
ਹਾਂ, ਤੋਰਨਾ ਟਰੈਕਟਰ 'ਚ ਡਰਾਈਵਰ ਆਪਣਾ।
ਹਾਂ ਵੀ ਟਰੈਕਟਰ ਉਹ ਸ਼ਟਲ ਦੇਣਾ।
ਅੱਜ 969 ਸੈਟਲ ਗੇਅਰ ਦੇਣਾ ਆਪਾਂ। ਹਾਂਜੀ,
ਹਾਂ, ਕਰਮਾਂ ਵਾਲੇ ਵੀ ਚੱਲੀ ਜਾਂਦਾ ਖੂਬ। ਤੇ ਇਹਦੇ ਵੀਰੇ ਇਹਦੇ ਚ ਕੁਝ ਹੋਰ ਚੇਂਜ ਕਰਿਆ ਆਪਣਾ ਪਹਿਲਾਂ ਨਾਲੋਂ?
ਇੱਕ ਤਾਂ ਵੀਰੇ ਜਿਹੜਾ ਸੈਟਲ ਗੇਅਰ ਦੇ ਵਿੱਚ ਆਊਗਾ 855 ਆਪਣਾ, ਉਹਦਾ ਜੈਕ ਡਬਲ ਕਰਤਾ।
ਹਾਂਜੀ, ਅੱਛਾ ਆਹ ਡਬਲ ਕਰਤਾ ਦੋਨੋਂ ਸਾਈਡ।
ਹਾਂ, ਜਿਹੜਾ ਆਮ ਆਪਣਾ 3 ਸਪੀਡ ਆਉਂਦਾ ਉਹਨੂੰ ਜੈਕ ਸਿੰਗਲ ਆਊ, ਜਾਂ ਜਿਵੇਂ ਆਪਣਾ ਸੈਂਟਰ ਗੇਅਰ ਆਉਂਦਾ ਵਾ ਉਹਨੂੰ ਡਬਲ ਜੈਕ ਆਉਂਦਾ ਵਾ ਆਈ ਲਓ ਉਹਨੂੰ।
ਹਾਂਜੀ ਹਾਂਜੀ, ਉਹਨੂੰ ਡਬਲ, ਠੀਕ ਹੈ ਜੀ। ਤੇ ਹੋਰ?
ਤੇ ਇੱਕ ਉਹਦੀ 3 ਜਿਹੜਾ ਆਪਣਾ ਬਿਨਾਂ ਸੈਟਲ ਗੇਅਰ ਤੋਂ ਆ, ਉਹਦੇ ਨਾਲ ਇਹਦੀ ਸੈਟਲ ਦੀ ਲੰਬਾਈ ਜ਼ਿਆਦੇ ਆ।
ਅੱਛਾ, ਇਹ ਅੱਗੇ ਨਾਲ ਲੰਬਾ ਹੋ ਗਿਆ ਜੀ।
ਹਾਂ, ਲੰਬਾ ਕਰਤਾ ਅੱਗੇ ਨਾਲ ਉਹਦੇ ਨਾਲ ਵੀ।
ਲੈ ਵੀ ਟਰਾਲੇ ਟਰੂਲੇ ਤੇ ਫਿਰ ਹੁਣ ਪਹਿਲਾਂ ਨਾਲੋਂ ਮੈਂ ਕਹਿੰਦਾ ਵੀ ਜ਼ਿਆਦਾ ਹਨਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਹਾਂ, ਨੂੰ ਇੱਥੋਂ ਦਿਖਾਈ ਦੇ, ਆਹ ਚੀਜ਼ ਲੰਬੀ ਕਰੀ ਆ ਵੀਰੇ।
ਆਹ ਚੀਜ਼ ਲੰਬੀ ਕਰਤੀ ਜੀ,
ਹਾਂ, ਤੇ ਫਿਰ ਇੱਥੇ ਬੈਠਣ ਨੂੰ ਵੀ ਕੰਮ ਖੁੱਲਾ ਡੁੱਲਾ ਹੋ ਗਿਆ ਹੋਣਾ ਹਨਾ।
ਪੂਰਾ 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 ਜੀ, ਪੂਰਾ।
ਮੈਂ ਬੈਠ ਕੇ ਦੇਖ ਹੀ ਲੈਨੇ ਆ। ਤਾਂ ਕਰਮਾਂ ਵਾਲਾ ਮੈਂ ਕਹਿੰਦਾ ਜੀ ਜਿਵੇਂ ਮਰਜ਼ੀ ਆਪਾਂ ਖੁੱਲੇ ਡੁੱਲੇ ਬੈਠ ਸਕਦੇ ਆ ਨਾ।
ਬਹੁਤ ਵਧੀਆ ਜੀ।
ਹਾਂ, ਤੇ ਸਪੀਡਾਂ ਸਪੂਡਾਂ ਉਹੀ, ਬਾਕੀ ਸਭ ਕੁਝ
ਸਪੀਡਾਂ ਉਹੀ ਆ ਹੁਣ, ਜਿਵੇਂ ਆ ਵੀ ਆਪਾਂ ਜਿਹੜੇ ਗੇਅਰ 'ਚ ਵੀ ਜਾਂਦਾ ਉਸੇ 'ਚ ਹੀ ਬੈਕ।
ਉਸੇ 'ਚ ਹੀ ਬੈਕ ਵੀ ਜਿਹੜੇ ਗੇਅਰ ਚ ਅੱਗੇ ਨੂੰ।
ਹਾਂ ਠੀਕ ਹੈ ਨਾ, ਜਿਹੜੇ 'ਚ ਵੀ ਜਾਊਗਾ ਉਸੇ 'ਚ ਹੀ ਬੈਕ ਆ।
ਹਾਂ
ਜੇ ਮੰਨ ਲਓ ਤੁਸੀਂ ਲੋ 'ਚ ਕੰਮ ਕਰਦੇ ਤਾਂ ਲੋ 'ਚ ਬੈਕ ਕਰਨਾ, ਲੋ 'ਚ ਹੀ ਹੋ ਜੂ। ਜੇ ਮੀਡੀਅਮ 'ਚ ਕਰਦੇ ਮੀਡੀਅਮ 'ਚ ਵੀ ਬੈਕ, ਜੇ ਹਾਈ 'ਚ ਕੰਮ ਕਰਦੇ ਹਾਈ 'ਚ ਵੀ ਬੈਕ,
ਹਾਂਜੀ, ਵੈਰੀ ਗੁੱਡ ਯਾਰ, ਇਹ ਤਾਂ ਕੰਮ ਹੀ।
ਸਾਰੇ ਗੇਅਰਾਂ 'ਚ ਬੈਕ।
ਹਾਂ, ਤੇ ਜਿਹੜੇ ਮੇਰੇ ਵੀ ਇੱਕ ਨਾ ਮੇਰੇ ਵੀਰ ਕਈ ਆਪਣੀ ਵੀਡੀਓ ਦੇ ਵਿੱਚ ਨਵੇਂ ਜੁੜੇ ਹੋਣਗੇ, ਮੋਟੀ ਮੋਟੀ ਜਾਣਕਾਰੀ, ਵੈਸੇ ਤਾਂ ਆਪਣੇ ਪੇਜ ਤੇ ਵੀਰੇ ਨੇ ਸਾਰੀ ਡਿਟੇਲ ਦੱਸੀ ਹੋਈ ਆ, ਸਾਰੀ A to Z ਇਸ ਇੰਜਨ ਦੀ, ਇਹਦੀ ਸਾਰਾ ਕੁਝ, ਪਰ ਜਿਹੜੇ ਮੇਰੇ ਵੀਰ ਮੇਰੇ ਨਾਲ ਨਵੇਂ ਜੁੜੇ ਆ, ਆਪਾਂ ਤੁਹਾਨੂੰ ਮੋਟਾ ਮੋਟਾ ਉਹ ਵੀ ਦੱਸ ਦਿੰਦੇ ਆ। ਇਹਦੇ ਇੰਜਨ ਉਂਜਨ ਬਾਰੇ ਵੀ ਵੀਰਾਂ ਨੂੰ ਦੱਸ ਦਈਏ।
ਇੰਜਨ ਵੀਰੇ ਜਿਹੜਾ 3 ਸਪੀਡ ਆਮ ਟਰੈਕਟਰ ਜਾਂ ਸੈਂਟਰ ਗੇਅਰ ਆਉਂਦਾ ਹੁਣ ਆਪਣਾ ਜਿਹੜਾ ਨਵੀਂ ਸ਼ੋਅ ਦੇ ਵਿੱਚ, ਇੰਜਨ ਸੇਮ ਹੀ ਆ, 3478 ਸੀਸੀ ਇੰਜਨ ਹੀ ਆਉਂਦਾ ਇਹ 'ਚ।
ਹਾਂਜੀ, ਇੰਜਨ ਠੀਕ ਹੈ ਜੀ।
ਹਾਂਜੀ,
ਵੀ ਇੰਜਨ ਦਾ ਕਹਿਣ ਦਾ ਮਤਲਬ ਸ਼ਟਲ ਨਾਲ ਕੋਈ ਉਹ ਨਹੀਂ ਹੈਗਾ।
ਉਹ ਸੈਟਲ ਨਾਲ ਕੋਈ ਫਰਕ ਨਹੀਂ ਗਾ, ਇੰਜਨ ਸੇਮ ਹੀ ਰਹਿਣਾ ਵਾ।
ਹਾਂ, ਵੀ ਉਹ ਇਹੀ। ਹਾਂਜੀ,
ਹਾਂ, ਸਪੀਡਾਂ ਦੇ ਵਿੱਚ ਫਰਕ ਪੈ ਗਿਆ ਇਹਦਾ। ਹਾਂ ਵੀ ਹੁਣ ਸੈਟਲ ਗੇਅਰ ਦੇ ਵਿੱਚ ਆ ਗਿਆ ਨਾ ਆਪਣਾ।
ਸਪੀਡਾਂ 'ਚ ਫਰਕ ਪਿਆ। ਹਾਂ, ਕਿਉਂਕਿ ਇਹ ਰਿਵਰਸ ਦੀਆਂ ਸਪੀਡਾਂ 'ਚ ਫਰਕ ਪੈ ਗਿਆ, ਫਾਰਵਰਡ ਤਾਂ ਮੈਨੂੰ ਲੱਗਦਾ ਉਹੀ ਰਹਿਣੀ।
ਹਾਂਜੀ, ਹੁਣ ਮੰਨ ਲਓ ਜਿਵੇਂ ਕੋਈ ਲੇਜ਼ਰ ਆਪਣਾ ਕਰਾਹ ਤੇ ਮਾਰਦਾ ਵਾ ਜਾਂ ਆਪਣਾ ਮਸ਼ੀਨ ਤੇ ਚੱਲਦਾ ਕੰਬਾਈਨ ਤੇ, ਉੱਥੇ ਹੁਣ ਜਿਹੜੇ ਗੇਅਰ ਜਾਂਦਾ ਉਸੇ 'ਚ ਹੀ ਬੈਕ।
ਹਾਂਜੀ, ਹਾਂ,
ਕਸਟਮਰ ਦੀ ਡਿਮਾਂਡ ਸੀ, ਗਾਹਕ ਹਰ ਇੱਕ ਕਹਿੰਦਾ ਵੀ ਸਾਨੂੰ ਸੈਟਲ ਗੇਅਰ ਚਾਹੀਦਾ ਨਾ।
ਮੈਂ ਕਹਿੰਦਾ ਵੀਰੇ ਇਹਦਾ ਸੌਖ ਹੀ ਬਹੁਤ ਹੋ ਜਾਊਗਾ।
ਹਾਂ, ਜਿਹਨੇ ਉਹ ਜਿਹਾ ਕੰਮ ਲੈਣਾ ਸੈਟਲ ਗੇਅਰ ਫਾਇਦਾ ਨਹੀਂ ਆਪਣਾ, ਜਿਹਨੇ ਨਹੀਂ ਇਹ ਕੰਮ ਲੈਣਾ ਸੈਟਲ ਗੇਅਰ ਦਾ ਉਹਨੂੰ ਨਾਰਮਲ ਟਰੈਕਟਰ ਹੈਗਾ ਉਹ ਵੀ ਮਿਲੂਗਾ।
ਹਾਂ, ਉਨੀ ਕੁ ਅਮਾਉਂਟ ਘੱਟ ਜੂ।
ਹਜੇ ਜਾਂਦੀ 4 ਵੀਲ ਦੇ ਵਿੱਚ ਕੁਛ ਕੁ ਟਾਈਮ ਤੱਕ ਆ ਜਾਊਗਾ, ਹਜੇ ਇਕੱਲਾ 2 ਵੀਲ ਦੇ ਵਿੱਚ ਹੀ ਦਿੱਤਾ ਇਹ।
ਹਾਂਜੀ, ਅੱਛਾ, ਹਲੇ 2 ਵੀਲ ਉਹ ਵੀ ਆ ਜਾਣਾ, ਆ ਜਾਣਾ, ਉਹ ਵੀ ਟਾਈਮ ਹੀ ਆ, ਕੋਈ ਸਮਾਂ ਹੀ ਜਾਂਦਾ ਪਿਆ, ਉਹ ਵੀ ਆ ਜਾਣਾ ਕਰਮਾਂ ਵਾਲਾ।
ਹਾਂ, 4 ਵੀਲ ਵੀ ਆ ਜਾਊਗਾ ਬਸ ਕੁਛ ਕੁ ਟਾਈਮ ਨੂੰ। ਹਾਂਜੀ, ਹਾਂ, ਬਸ ਬਸ ਬਸ।
ਤੇ ਇਹ ਵੀਰੇ ਇਹਦੀ ਅਮਾਉਂਟ ਦੇ ਵਿੱਚ ਵੀ ਫਰਕ ਪਊਗਾ ਹਨਾ, ਕਿਉਂਕਿ ਸ਼ਟਲ ਜਿਹਨੇ ਲੈਣਾ,
ਹਾਂ, ਅਮਾਉਂਟ 'ਚ ਫਰਕ ਪਊਗਾ ਜੀ। ਹਾਂਜੀ ਹਾਂਜੀ, ਰੇਟ ਦਾ ਤਾਂ ਪਤਾ ਕਿ ਜਿੰਨੀ ਕੁ ਆਪਸ਼ਨ ਕੋਈ ਵਧਣੀ ਹੈ ਫਿਊਚਰ ਦੀ, ਉਹ ਫਰਕ ਤਾਂ ਪੈਂਦਾ ਹੀ ਪੈਂਦਾ ਜੀ ਫਿਰ ਹਨਾ।
ਹਾਂ, ਉਹ ਫਰਕ ਪੈਂਦਾ ਹੀ ਪੈਂਦਾ ਹਨਾ।
ਹਾਂ, ਉਹ ਤਾਂ ਰੇਟ ਤੇ ਤਾਂ ਫਰਕ ਪੈਂਦਾ ਜੀ ਚੀਜ਼ ਦਾ।
ਤੇ ਲਿਫਟ ਲੁਫਟ ਬਾਰੇ ਮਾੜਾ ਦੱਸ ਦਿੰਦੇ ਜੀ।
ਹਾਂ, ਲੈਫਟ ਤਾਂ ਉਹੀ ਜੋ ਪਹਿਲਾਂ ਆਪਣੀ ਹੈਗੀ ਆ 2000 kg, ਠੀਕ ਹੈ ਨਾ ਜੀ, ਉਹੀ ਸਾਰਾ ਕੁਛ ਸੇਮ ਆ।
ਹਾਂ, 2000 kg ਹੈ ਨਾ ਸਭ।
ਬਾਕੀ ਕੋਈ ਲੁੱਕ 'ਚ ਨਹੀਂ ਫਰਕ, ਲੁੱਕ ਸਾਰੀ ਸੇਮ ਆ, ਠੀਕ ਹੈ ਨਾ।
ਹੂੰ
ਕੱਲਾ ਇਹਦੀ ਇੱਕ ਲੰਬਾਈ ਤੇ ਸੈਟਲ ਗੇਅਰ ਦਾ ਬਸ।
ਹੂੰ ਛੱਟਲ ਗੇਅਰ ਦਾ,
ਹਾਂਜੀ, ਇਹੀ ਇੱਕ ਜੈਕ ਦਾ ਡਬਲ ਕਰਤਾ ਇਹਨੂੰ ਸੈਟਲ ਗੇਅਰ ਨੂੰ।
ਹਾਂ, ਇੱਕ ਡਬਲ ਜੈਕ ਕਰਤਾ। ਹਾਂ
3 ਸਪੀਡ ਦੇ ਵਿੱਚ ਜਿਹੜਾ ਆਪਾਂ ਬਿਨਾਂ ਸੈਟਲ ਤੋਂ ਲਵਾਂਗੇ ਉਹਨੂੰ ਹਜੇ ਫਿਲਹਾਲ ਸਿੰਗਲ ਜੈਕ ਹੀ ਆਉਂਦਾ ਵਾ, ਇਹਨੂੰ ਡਬਲ ਕਰਤਾ।
ਹਾਂ, ਹਾਂਜੀ ਹਾਂਜੀ, ਇਹਨੂੰ ਡਬਲ ਕਰਤਾ।
ਹਾਂਜੀ,
ਲਓ ਜੀ, ਅਗਲਾ ਹਿੱਸਾ ਵੀ ਐਡਜਸਟੇਬਲ ਆ ਗਿਆ।
ਉਹ ਐਡਜਸਟ ਵਾਲੀ ਆਉਂਦਾ ਸਾਰਿਆਂ ਦੀ ਆਪਣਾ, ਉਹ ਸਾਰੇ ਸੇਮ ਹੀ ਆਉਂਦਾ।
ਪਹਿਲਾਂ ਤਾਂ ਪਹਿਲਾਂ ਵੀ ਆਪਣੇ ਤੇ ਆਉਂਦਾ ਸਾਰਿਆਂ ਸੇਮ।
ਲੁੱਕ ਕੋਈ ਹੋਰ ਕੋਈ ਫਰਕ ਨਹੀਂਗਾ, ਸਾਰਾ ਕੁਝ ਸੇਮ ਆ, ਬਸ ਆਹ ਜੈਕ ਇਹਨੂੰ ਡਬਲ ਕਰਤਾ ਤੇ ਸੈਟਲ ਗੇਅਰ
ਹੂੰ ਹੂੰ ਇਹਦੀ ਇਹ ਕਮੀ ਰੜਕਦੀ ਸੀ ਬਸ।
ਬਸ ਬਸ ਬਸ।
ਹਾਂ ਤੇ
ਅੱਡੋ ਅੱਡੀ ਕੰਮ ਦੇ ਹਿਸਾਬ ਨਾਲ ਹਰ ਇੱਕ ਨੂੰ ਜੀ ਕੋਈ ਚੀਜ਼ ਕਿਵੇਂ ਡਿਮਾਂਡ ਆ ਨਾ, ਜੋ ਵੀ ਆ ਕੰਪਨੀ ਫਿਰ ਕਰਨਾ ਪੈਂਦਾ।
ਹਾਂ, ਵੱਡੀ ਕੰਪੈਨ ਤੇ ਵੀਰੇ ਬਾਹਲਾ ਫਾਇਦਾ ਹੋਊਗਾ
ਮਹਾਂ ਜੀ ਜਿਹੜੇ ਗੇਅਰ ਚੱਲਦਾ ਉਸੇ 'ਚ ਹੀ ਬੈਕ ਸੌਖਾ ਬੈਕ ਕਰਨਾ, ਉਹੀ ਟਾਈਮ ਬਚਣਾ ਹੁੰਦਾ ਵਾ ਹਨਾ ਮੋੜ ਤੇ ਜਿਹੜਾ ਵੀ ਆ।
ਉਸੇ 'ਚ। ਹਾਂ, ਕਿਉਂਕਿ ਜੇ ਆਪਣੇ ਲੋ 'ਚ ਚੱਲਦਾ ਟਰੈਕਟਰ ਫਿਰ ਕਜਾ ਹੌਲੀ ਹੌਲੀ ਚੱਲਣਾ, ਕਜਾ ਉਸੇ।
ਹਾਂਜੀ ਹਾਂਜੀ, ਕਿੱਥੇ ਫਿਰ ਪਹਿਲਾਂ ਦੋਨੇ ਗੇਅਰ ਕੱਢ ਕੇ ਬਦਲਨੇ, ਉਧਰੋਂ ਬੈਕ ਪਾ ਤੇ ਉਧਰੋਂ ਗੇਅਰ ਬਦਲ ਕਰ ਨਾ, ਕਿੱਥੇ ਹੁਣ ਉਸੇ 'ਚ ਹੀ ਬੈਕ।
ਹਾਂ ਹਾਂ, ਉਸੇ 'ਚ ਹੀ ਬੈਕ।
ਹਾਂ,
ਚਲੋ, ਤੇ ਇਹ ਵੀਰੇ ਨੇ ਆਪਾਂ ਨੂੰ ਮੇਨ ਮੇਨ ਜਾਣਕਾਰੀ ਦਿੱਤੀ। ਨਵੇਂ ਵਿਊਅਰ ਵਾਸਤੇ ਨਾ ਅੱਗੇ ਵੀਡੀਓ ਮੈਂ ਕੰਟੀਨਿਊ ਕਰਦਾ ਤੇ ਵੀਰ ਦਾ ਨੰਬਰ ਮੈਂ ਦੇਣਾ। ਵੀਰ ਨੂੰ ਮੈਂ ਮਾੜਾ ਜਿਹਾ ਛੁੱਟੀ ਦੇ ਲਾਂ, ਮਿਲਦਾ ਇੱਕ ਮਿੰਟ।
ਓਕੇ ਜੀ।
ਹਾਂ, ਤੁਸੀਂ ਚੱਲੋ। ਲਓ ਜੀ, ਨਵੇਂ ਵਿਊਅਰ ਵਾਸਤੇ ਨਾ ਆਪਾਂ ਸਮਾਂ ਕੱਢ ਲਿਆ। ਇਹ ਟਰੈਕਟਰ ਕਰਮਾਂ ਵਾਲਾ ਜਾਣਾ ਚਲਾ। ਮੈਂ ਕਿਹਾ ਕਿਉਂ ਨਾ ਵੀਰਾਂ ਨੂੰ ਨਾ, ਸਵਰਾਜ ਨੂੰ ਪਿਆਰ ਕਰਨ ਵਾਲੇ ਬਹੁਤ ਆ। ਜਿਹੜੇ ਮੇਰੇ ਵੀਰ ਸਵਰਾਜ ਨੂੰ ਪਿਆਰ ਕਰਨ ਵਾਲੇ ਨਾ, ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਜ਼ਰੂਰ। ਇੱਥੋਂ ਹੀ ਮੈਨੂੰ ਪਤਾ ਲੱਗਣਾ ਵੀ ਤੁਸੀਂ ਕਿੰਨਾ ਪਿਆਰ ਕਰਦੇ ਹੋ, ਤੇ ਇਹਦੇ ਨਾਲ ਮੇਰਾ ਵੀ ਹੌਸਲਾ ਵਧੂਗਾ ਵੀ ਤੁਸੀਂ ਸਵਰਾਜ ਦੇ ਫੈਨ ਕਿੰਨੇ ਆ। ਸਵਰਾਜ ਵਾਲੇ ਵੀਰਾਂ ਨੂੰ ਨਾ ਬੜੀ ਕਮੀ ਰੜਕਦੀ ਪਈ ਸੀ, ਬਹੁਤ ਹੀ ਜ਼ਿਆਦੀ। ਮੈਂ ਪਹਿਲਾਂ ਵੀ ਗੱਲ ਕਰੀ, ਦੋ ਤਿੰਨ ਪੇਜ ਆ ਜਿਨ੍ਹਾਂ ਦਾ ਆਪਸ ਵਿੱਚ ਉਹ ਚੱਲਦਾ ਪਿਆ ਕੰਪੈਰੀਜ਼ਨ। ਮੈਂ ਤਾਂ ਕਹਿੰਦਾ ਨਾ ਕਰਿਆ ਕਰੋ ਐਵੇਂ, ਨਾ ਇੱਕ ਦੂਜੇ ਨਾਲ ਹਨਾ ਲੜਾਈ ਝਗੜਾ ਬਹਿਸਿਆ ਨਾ ਕਰੋ ਮੇਰਾ ਵੀ, ਸਭ ਆਪੋ ਆਪਣੀ ਜਗ੍ਹਾ ਵਧੀਆ। ਇਹ ਰਾਜਾ ਜਿਵੇਂ ਆਪਣੇ ਹੁਣ ਵੀਡੀਓ ਵੀ ਨਹੀਂ ਚੱਲਦੀਆਂ ਹੁੰਦੀਆਂ, ਇੱਕ ਮੇਰਾ ਵੱਡਾ ਵੀਰ ਆ, ਉਹ ਕਹਿੰਦਾ ਹੁੰਦਾ ਕਲੀਨਿਕ, ਇਦਾਂ ਦੇ ਕਰਕੇ ਕੁਝ ਬੋਲਦਾ ਹੁੰਦਾ ਇਸ ਟਰੈਕਟਰ ਨੂੰ, ਕਲੀਨਿਕ। ਉਹ ਗੱਲ ਆ ਵੀ ਦੁੱਖ ਹੀ ਚੱਕ ਤੇ, ਤੇ ਕੋਈ ਕਮੀ ਨਹੀਂ। ਮੈਂ ਇਹਦੇ 'ਚ ਜੇ ਦੇਖਾਂ ਨਾ ਵੀ 1% ਦੀ ਕੋਈ ਕਮੀ ਨਹੀਂ, ਬਿਨਾਂ ਟਰਬੋ ਤੋਂ ਉਹੀ ਇੰਜਣ, ਸਭ ਕੁਝ ਬਣਤਰ ਲਿਫਟ ਲੁਫਟ ਦਾ ਐਨ। ਇਹਦੀਆਂ ਨਾ ਆਹ ਚੀਜ਼ਾਂ ਤੋਂ ਦਿਲ ਬਹੁਤ ਖੁਸ਼ ਹੁੰਦਾ। ਹੈਵੀ ਹੈਵੀ ਜਿਵੇਂ ਆਪਾਂ ਕਹਿ ਦਿੰਦੇ ਨਾ, ਸਾਰਾ ਕੁਛ ਹੀ ਸਿਸਟਮ। ਜਿਹੜੇ ਸਭ ਤੋਂ ਪਹਿਲਾਂ ਪਹਿਲਾਂ ਜਿਹੜੇ ਸਵਰਾਜ ਆਉਂਦੇ ਸੀ, ਉਹਨਾਂ ਦੇ ਅੱਗੇ ਚੁੱਲ੍ਹਾ ਨਹੀਂ ਸੀ। ਕੰਪਨੀ ਨੇ ਜਿਵੇਂ ਸਮੇਂ ਦੀ ਡਿਮਾਂਡ ਆ, ਅੱਜ ਕੱਲ੍ਹ ਆਪਾਂ ਬੰਪਰ ਬੰਪਰ ਜੋ ਵੀ ਲਾਉਣਾ ਹੁੰਦਾ, ਮੈਂ ਕਹਿੰਦਾ ਕਿਆ ਹੀ ਬਾਤਾਂ। ਤੇ ਇੱਕ ਨਾ ਵੀਡੀਓ ਬਹੁਤ ਚੱਲਦੀ ਹੁੰਦੀ ਆ ਆਪਣੇ ਪੇਜਾਂ ਤੇ ਵੀ ਝੋਟਾ ਬਿਨਾਂ ਉਹ ਤੋਂ ਹੀ, ਟਰਬੋ ਤੋਂ। ਉਹ ਗੱਲ ਆ ਵੀ ਇਹ ਕਰਮਾਂ ਵਾਲੇ ਦਾ ਇੰਜਣ ਹੀ ਐਡਾ ਜ਼ਿਆਦਾ ਪਾਵਰਫੁਲ ਆ ਨਾ, ਇੰਨਾ ਜ਼ਿਆਦਾ ਸੋਲਿਡ ਆ ਵੀ ਇਹ ਕਰਮਾਂ ਵਾਲਾ ਉਹਦੇ ਤੋਂ ਬਿਨਾਂ ਹੀ। ਤੇ ਕੰਪਨੀ ਕਈ ਮੇਰੇ ਵੀਰ ਨਾ ਸੁੱਕਾ ਏਅਰ ਕਲੀਨਰ ਪਸੰਦ ਕਰਦੇ ਆ, ਕਈ ਡਰਾਈ, ਮਤਲਬ ਸਾਰੇ ਸਭ ਦੀ ਆਪੋ ਆਪਣੀ ਚੁਆਇਸ ਹੁੰਦੀ ਆ। ਪਰ ਜਿਹੜਾ ਸਵਰਾਜ ਆ, ਸਵਰਾਜ ਦੀ ਆਪਾਂ ਓਵਰਆਲ ਲੁੱਕ ਚੈੱਕ ਕਰੀਏ ਨਾ, ਇਹ ਇਹਦੇ ਨਾਲ ਹੀ ਸੋਹਣਾ ਲੱਗਦਾ। ਸਲੈਂਸਰ ਤੇ ਏਅਰ ਕਲੀਨਰ ਦੋਨੋਂ ਸਾਈਡ ਹੋਣ ਨਾ, ਇਹ ਇਹਦੇ ਨਾਲ ਹੀ ਸੁਨੱਖਾ ਲੱਗਦਾ, ਉੱਦਾਂ ਨਹੀਂ। ਤੇ ਟਾਇਰ ਸਾਈਜ਼ ਆਪਾਂ ਨੂੰ ਪਤਾ ਹੀ ਆ, ਸਵਰਾਜ ਦੇ ਵਿੱਚ 14 ਦੇ ਵੀ ਮਿਲ ਜਾਣਗੇ ਤੇ 16 ਦੇ ਵੀ ਮਿਲ ਜਾਣਗੇ, ਜਿਹੜਾ ਵੀ ਆਪਾਂ ਨੂੰ ਚਾਹੀਦਾ ਉਹ ਹੀ ਮਿਲ ਜੂਗਾ। ਤੇ 540 ਤੇ ਇਹ 'ਤੇ ਰਿਵਰਸ PTO ਵੀ ਮਿਲ ਜੂ। ਆਪਸ਼ਨ ਆ ਆਪਣੀ ਉਹ ਜਿਹੜੀ ਵੀ ਆਪਾਂ ਨੂੰ ਚਾਹੀਦਾ। ਆ ਰਿਹਾ ਰਿਵਰਸ PTO। ਇਹ ਝੋਟਾ ਤਾਂ ਨਾ ਤੂੜੀ ਵਾਲੀ ਦੀਆਂ ਕਢਾ ਚੀਕਾਂ ਦਿੰਦਾ, ਕਢਾ। ਜਿਹੜੇ ਮੇਰੇ ਵੀਰਾਂ ਕੋਲ ਸਵਰਾਜ ਹੁੰਦੇ ਨਾ, ਜਦੋਂ ਆਪਾਂ ਪਹਿਲਾਂ ਪਹਿਲਾਂ ਸੀਜ਼ਨ ਲਾਉਣੇ ਆ ਤੇ ਉਦੋਂ ਆਪਾਂ ਤੂੜੀ ਵਾਲੀ ਮਸ਼ੀਨ, ਜਿਹੜੇ ਮੇਰੇ ਜ਼ਿਮੀਂਦਾਰ ਵੀਰ ਨਵਾਂ ਕੰਮ ਸ਼ੁਰੂ ਕਰਦੇ ਆ ਤੂੜੀ ਦਾ ਜਾਂ ਕੋਈ ਵੀ ਹੈ ਨਾ, ਉਹ ਮਸ਼ੀਨ ਲੈ ਆਉਣਗੇ। ਜਿਵੇਂ ਅੱਗੇ ਮੈਂ ਇੱਕ ਦੋ ਵੀਡੀਓ ਸ਼ੂਟ ਕਰੀਆਂ ਤੇ ਵੀਰਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਕਿਵੇਂ ਆ? ਤੇ ਵੀਰ ਮੇਰੇ ਕਹਿੰਦੇ, ਨਹੀਂ ਯਾਰ, ਕਹਿੰਦੇ ਵੀ ਅਗਲੇ ਸੀਜ਼ਨ ਨੂੰ ਨਾ ਆਉਂਦੇ ਨੂੰ ਤੂੜੀ ਵਾਲੀ ਮਸ਼ੀਨ ਵੀ ਕੋਈ ਫੁੱਟ 1.5 ਫੁੱਟ ਕਹਿੰਦੇ ਵੀ ਕਟਰ ਵਧਾ ਦੇਣਾ, ਵੀ ਇਹਨੂੰ ਕਰਮਾਂ ਵਾਲੇ ਨੂੰ ਕੋਈ ਪਰਵਾਹ ਨਹੀਂ। ਫਿਰ ਇੱਕ ਮੇਰਾ ਵੀਰ ਆ, ਉਹ ਇਹਦੀਆਂ ਬਹੁਤ ਸਿਫਤਾਂ ਕਰਦਾ ਹੁੰਦਾ, ਕਹਿੰਦਾ ਹੁੰਦਾ ਵੀ 16 ਦੇ ਟਾਇਰਾਂ 'ਚ ਤਾਂ ਨਾ ਇਹ ਬੱਸ ਨੂੰ ਨਹੀਂ ਰਲਣ ਦਿੰਦਾ। ਗੱਲ ਵੀ ਪੱਕੀ ਆ। ਇਹਦੀਆਂ ਸਪੀਡਾਂ ਇੰਨੀਆਂ ਜ਼ਿਆਦੀਆਂ ਵਧੀਆ ਤੇ ਸੈੱਟ ਆ ਨਾ, ਖੇਤੀ ਦੀਆਂ ਸਪੀਡਾਂ ਵੀ ਸੈੱਟ ਆ ਤੇ ਰੋਡ ਵਾਲੀਆਂ ਸਪੀਡਾਂ ਵੀ ਸੈੱਟ ਆ। ਜੇ ਆਪਾਂ ਰੋਡ ਤੇ ਭਜਾਉਣਾ ਤੇ ਮੈਂ ਕਹਿੰਦਾ ਜੀ ਧੰਨ ਧੰਨ ਹੀ ਆ ਵੀ ਇਹਦੇ ਨਾਲ ਨਹੀਂ ਕੋਈ ਰਲ ਸਕਦਾ ਕਰਮਾਂ ਵਾਲੇ ਨਾਲ। ਹਾਂ, ਉਹ ਗੱਲ ਵੱਖਰੀ ਮੇਰੇ ਵੀਰ ਬੈਸੇ ਹੋਣਾ, ਜੁਗਾੜਬਾਜੀ ਕਰਕੇ ਉਹ ਜਿਹੜਾ ਮਰਜ਼ੀ ਆਪਾਂ ਭਜਾ ਲਈਏ, ਪਰ ਓਰੀਜਨਲ ਇਹ 16 ਦੇ ਟਾਇਰਾਂ 'ਚ ਇਹ ਕਰਮਾਂ ਵਾਲਾ ਇਹ ਝੋਟਾ ਕਿਸੇ ਨੂੰ ਨਹੀਂ ਬੁੱਗਣ ਦਿੰਦਾ। ਤੇ ਇੱਕ ਚੀਜ਼ ਹੋਰ ਬਹੁਤ ਸੋਹਣੀ ਮੈਨੂੰ ਲੱਗੀ, ਜਿਹੜੀ ਇਹਦੀ ਲੰਬਾਈ ਵੱਧ ਗਈ। ਇੱਥੋਂ ਤਾਂ ਇੰਨਾ ਜ਼ਿਆਦਾ ਖੁੱਲ੍ਹਾ ਡੁੱਲਾ ਹੋ ਗਿਆ ਨਾ, ਇੰਨਾ ਜ਼ਿਆਦਾ ਵੀ ਜਿਹੜੇ ਮੇਰੇ ਵੀਰਾਂ ਦੀ ਹਾਈਟ ਆ, ਚਲੋ ਜਿਨ੍ਹਾਂ ਦੀ ਨਹੀਂ ਹੈਗੀ ਉਹ ਆਪਦੀ ਸੀਟ ਐਡਜਸਟ ਹੋ ਜੂ, ਅੱਗੇ ਆ ਜੂਗੀ, ਉਹਦਾ ਕੋਈ ਚੱਕਰ ਨਹੀਂ। ਪਰ ਇੰਨਾ ਜ਼ਿਆਦਾ ਖੁੱਲ੍ਹਾ ਡੁੱਲਾ ਹੋ ਗਿਆ ਨਾ, ਪੂਰਾ ਐਨ ਆਰਾਮਦਾਇਕ। ਪਹਿਲਾਂ ਆਪਾਂ ਦੇਖਦੇ ਸੀ ਵੀ ਇਹਦਾ ਇੱਥੇ ਸੈਂਟਰ ਗੇਅਰ ਸੀਗਾ ਤੇ ਆਹ ਚੀਜ਼ ਆਪਣੀ ਇੱਥੇ ਕਿਤੇ ਆ ਜਾਂਦੀ ਸੀ।
ਹੁਣ ਤੁਹਾਡੇ ਸਾਹਮਣੇ ਆ, ਮੈਂ ਕਹਿੰਦਾ ਇੱਥੋਂ 1.5 ਫੁੱਟ ਦਾ ਫਾਸਲਾ ਹੋਣਾ ਇੱਥੋਂ ਲੈ ਕੇ ਇੱਥੋਂ ਤੱਕ ਦਾ। ਬਾਕੀ ਇਹਨਾਂ ਨੂੰ ਮੀਟਰ ਸ਼ੀਟਰ ਉੱਪਰ ਜਾ ਕੇ ਦਿਖਾ ਦੇ ਵੀਰਾਂ ਨੂੰ। ਮੇਰਾ ਤਾਂ ਇੰਨਾ ਜ਼ਿਆਦਾ ਦਿਲ ਖੁਸ਼ ਹੋਇਆ ਨਾ ਆਹ ਸ਼ਟਲ ਨੂੰ ਦੇਖ ਕੇ ਵੀ ਬਾਗੋ ਬਾਗ ਹੀ ਆ ਕੰਮ। ਫਿਰ ਇੱਕ ਚੀਜ਼ ਹੋਰ ਵੀ ਉੱਪਰ ਬੈਠ ਕੇ ਪੂਰਾ ਦਿਖਾਈ, ਇੱਥੋਂ ਵਿਚਾਲੇ ਬੈਠ ਕੇ ਰੇਸ ਤੇ ਆਹ ਚੀਜ਼ ਮੈਨੂੰ ਇੰਨਾ ਜ਼ਿਆਦਾ ਸੋਹਣਾ ਲੱਗਾ ਨਾ ਸ਼ਟਲ ਦਾ ਇਹਦਾ ਲੀਵਰ ਵੀ ਕਿਆ ਹੀ ਬਾਤਾਂ। ਆ ਦੇ ਉੱਪਰ ਪੂਰੀ ਆਪਣੀ ਸੌਫਟ ਹੈ ਰਬੜ ਵਾਲਾ, ਤੇ ਇਧਰੋਂ ਦੂਜਾ ਲੀਵਰ ਆ ਗਿਆ ਆਪਣਾ। ਇਦਾਂ ਨਹੀਂ ਹੈਗਾ ਵੀ ਕੋਈ ਕਿਹੜਾ ਆ। ਫਿਰ ਇਹਦਾ ਕਲੱਚ ਬਹੁਤ ਸੌਫਟ ਕਰਤਾ, ਕਿਉਂਕਿ ਕਲੱਚ ਦਾ ਆਈਪੀਟੀਓ ਹੱਥ 'ਚ ਆ ਗਿਆ। ਇਹ ਵਾਲਾ ਕਲੱਚ ਦਾ ਪੀਟੀਓ ਦਾ ਇਹ ਆਪਣੇ ਹੱਥ ਤੇ ਆ ਗਿਆ। ਇੱਥੋਂ ਇਹਨੂੰ ਯੂਜ਼ ਕਰੋ ਤੇ ਚੱਲ ਮੇਰੇ ਭਾਈ। ਤੇ ਆਹ ਕਲੱਚ ਤਾਂ ਬਹੁਤ ਜ਼ਿਆਦਾ ਰੈਲਾ ਹੋ ਗਿਆ ਨਾ, ਇਹ ਤਾਂ ਭਾਵੇਂ ਹੱਥ ਨਾਲ ਆਪਾਂ ਨੱਪੀ ਜਾਈਏ, ਇਹ ਨਹੀਂ ਹੈਗਾ ਵੀ ਆਪਾਂ ਥੱਕ ਜਾਂਗੇ ਨਾ, ਸਾਰੀ ਦਿਹਾੜੀ ਭਾਵੇਂ ਯੂਜ਼ ਕਰੀ ਜਾਓ। ਤੇ ਬ੍ਰੇਕ ਦੇ ਪੈਡਲ ਪੁਡਲ ਵੀ ਇਹਦੇ ਕਰਮਾਂ ਵਾਲੇ ਦੇ। ਇੱਕ ਆਪਣਾ ਸ਼ਾਟ ਮੇਰੇ ਵੀਰਾਂ ਨੇ ਬਹੁਤ ਆਪਣਾ ਫੇਮਸ ਕਰਿਆ ਸੀ ਆਹ ਚੀਜ਼ ਦਾ। ਇਹ ਫੱਟੀ ਵੀ ਨਾ ਆਪਣੇ ਸਵਰਾਜ ਦੇ ਵਿੱਚ ਹੀ ਆਉਣੀ, ਹੋਰਾਂ 'ਚ ਵੀ ਆਉਂਦੀ ਹੋਏਗੀ ਕਿਸੇ ਕਿਸੇ ਮਾਡਲਾਂ 'ਚ, ਪਰ ਜੇ ਆਪਾਂ ਪੁਰਾਣੇ ਯੁੱਗ 'ਚ ਜਾਈਏ, ਪਹਿਲਾਂ ਡੈਡੀ ਹੋਣਾ ਦੇ ਵੇਲਿਆਂ 'ਚ, ਤੇ ਇਹ ਸਵਰਾਜ ਨੇ ਸਟਾਰਟ ਕਰਿਆ ਸੀ ਇਹ ਵਾਲਾ ਕੰਮ ਕਰਿਆ ਹੋਏਗਾ। ਹੁਣ ਮੇਰੇ ਵੀਰ ਐਵੇਂ ਬਹਿਸੇ ਹੋਣ, ਪਹਿਲਾਂ ਨਾਲੋਂ ਉਹਨਾਂ ਮਗਰਾਟ ਨਿੱਗਰ ਕਰਤੇ। ਇਹ ਵਾਲੀ ਤਕਨੀਕ ਦਾ ਦੱਸਾਂ ਕੀ ਸਿਸਟਮ ਆ, ਵੀਰੇ ਨਾਲ ਮੇਰੀ ਹੋਈ ਸੀ ਗੱਲ। ਗੋਲ ਮਗਰਾਟ, ਗੋਲ ਸ਼ੋ, ਇਹਦਾ ਬੈਨੀਫਿਟ ਆ, ਇਹ ਉਦਾਂ ਹੀ ਨਹੀਂ ਡਿਜ਼ਾਈਨ ਕਰ ਦਿੱਤੀ, ਇਹਦਾ ਬੈਨੀਫਿਟ ਬਹੁਤ ਆ। ਜਿੱਦਾਂ ਆਪਣੇ ਜਿਹੜੇ ਮੇਰੇ ਵੀਰਾਂ ਕੋਲੇ ਪਹਿਲੇ ਸਵਰਾਜ ਹੋਣਗੇ ਨਾ, ਉਹ ਦੇਖਿਓ ਤੁਸੀਂ, ਜਦੋਂ ਆਪਾਂ ਸਟਾਰਟ ਕਰਦੇ ਆ ਤੇ ਉਹਨਾਂ ਦੀ ਆ ਸ਼ੋ ਹਿੱਲਦੀ ਆ, ਵਾਈਬ੍ਰੇਟ ਕਰਦੀ ਆ, ਜਿਹਨੂੰ ਆਪਾਂ ਕਹਿੰਦੇ ਨੇ ਵਾਈਬ੍ਰੇਸ਼ਨ। ਤੇ ਇਹ ਝੋਟੇ ਦੀ ਕਰਮਾਂ ਵਾਲੇ ਦੀ ਇਹ ਦੁੱਖ ਚੱਕ ਤੇ ਹੁਣ ਇਹਦੀ ਸਲਫ ਮਾਰੋ, ਮੈਂ ਕਹਿੰਦਾ ਮਜਾਲ ਆ ਕਿਤੇ ਵੀ ਸਿੰਗਲ ਬੋਨਟ ਆ, ਕੋਈ ਇਹਨੂੰ ਸ਼ੋ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਸ਼ੋ ਆਪਾਂ ਤਾਂ ਹੀ ਲਾਉਂਦੇ ਸੀਗੇ ਵੀ ਜਦੋਂ ਆਪਣੇ ਨਾ ਇੱਥੇ ਕਚਰਾ ਕੁਚਰਾ ਫਸ ਜਾਂਦਾ, ਫਿਰ ਆਪਾਂ ਇਹਨੂੰ ਸਾਫ਼ ਕਰਨਾ ਹੁੰਦਾ ਆਪਣੇ ਰੇਡੀਏਟਰ ਨੂੰ। ਹੁਣ ਆਪਦੀ ਸ਼ੋ ਚੱਕੋ, ਇੱਥੇ ਮਾਰੋ ਕੱਪੜਾ, ਚੱਲ ਮੇਰੇ ਭਾਈ, ਵੀ ਟੈਨਸ਼ਨ ਹੀ ਖਤਮ, ਦੁੱਖ ਹੀ ਚੱਕ ਤੇ, ਉਹ ਹੁਣ ਫਿਕਰ ਕੋਈ ਨਹੀਂ। ਫਿਰ ਵਿਦਾ ਆਪਣੇ ਪਾਣੀ ਵਾਲੀ ਆ ਗਈ। ਇਹ ਵੀ ਜਿਹੜੇ ਸਭ ਤੋਂ ਡੈਡੀ ਹੋਣ ਵਾਲੇ ਮਾਡਲ ਸੀ ਉਹਨਾਂ 'ਚ ਨਹੀਂ ਸੀ ਆਉਂਦੀ, ਉਦੋਂ ਬਾਅਦ ਵਾਲੇ 855 ਚ ਆਉਣ ਲੱਗ ਗਈ ਸੀ। ਇੱਕ ਚੀਜ਼ ਮੈਨੂੰ ਸਵਰਾਜ ਦੀ ਹੋਰ ਬਹੁਤ ਸੋਹਣੀ ਲੱਗਦੀ ਹੈ ਵੀ ਸੋਲਿਡ ਬਹੁਤ ਆ, ਨਿੱਗਰ ਜਿਹਨੂੰ ਆਪਾਂ ਕਹਿ ਦਿੰਦੇ ਲੋਹੇ ਦਾ, ਅੰਦਰ ਸਪੋਰਟਾਂ ਸਪਾਟਾਂ ਐਨ ਟਨਾ ਟਨ, ਜੈਕ ਜੁੱਕ ਨਾ ਜਿੱਥੋਂ ਮੇਨ ਆਪਣੀ ਬਾਡੀ ਸ਼ੁਰੂ ਹੁੰਦੀ ਹੈ ਇਹਦੀ ਅਗਲੀ, ਵੀ ਪੂਰੀ ਪੱਤੀ ਐਂਗਲ ਆ, ਭਾਰੀ ਆ। ਤੇ ਤਿੰਨ ਸਿਲੰਡਰ ਝੋਟਾ, ਯਾਰ ਸਵਰਾਜ ਤੇ ਤਾਂ ਨਾ ਦੁੱਖ ਤੋੜ ਮਹਿਕਮੇ ਹੀ ਆ, ਕਿੰਨੀ ਗੱਲ ਕਰਾਂ ਮੈਂ ਸਵਰਾਜ ਤੇ, ਕਿਉਂਕਿ ਸੁਨੱਖੇ ਵਾਲੇ ਪਾਸਿਓਂ ਆ ਜਾਓ, ਮੈਂ ਕਹਿੰਦਾ ਕੋਈ ਐਸਾ ਟਰੈਕਟਰ ਨਹੀਂ ਹੋਣਾ ਲਾਲ ਰੰਗ 'ਚ ਜਿਹੜਾ ਸੋਹਣਾ ਲੱਗਦਾ ਹੋਵੇ। ਇਹ ਇਕੱਲਾ ਹੀ ਝੋਟਾ ਵਾ ਜਿਹੜਾ ਟਮਾਟਰੀ ਰੰਗ, ਲਾਲ ਰੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਰੈੱਡ ਕਲਰ 'ਚ ਇੰਨਾ ਜ਼ਿਆਦਾ ਸੋਹਣਾ ਲੱਗਦਾ ਨਾ, ਇੰਨਾ ਜ਼ਿਆਦਾ ਹੀ ਸੋਹਣਾ। ਫਿਰ 6 ਸਾਲ ਦੀ ਆਪਣੀ ਵਾਰੰਟੀ ਆ ਗਈ। ਅੰਦਰ ਜੇ ਆਪਾਂ ਗਏ ਦੇ ਵਿੱਚ ਮੈਂ ਸ਼ਾਰਟ ਐਡ ਕਰੂੰ, ਕੋਈ ਇਦਾਂ ਦੀ ਟੈਨਸ਼ਨ ਹੈ ਨਹੀਂ ਵੀ ਰਿਪੇਅਰ ਰਪੂਰ ਦਾ ਕੋਈ ਪਾਰਟ ਨਹੀਂ ਮਿਲਣਾ, ਕੋਈ ਕੁਛ ਮਿਲਣਾ ਨਹੀਂ ਨਾ। ਜਿਹੜਾ ਮਰਜ਼ੀ ਪਾਰਟ ਲਓ, 2 ਮਿੰਟਾਂ 'ਚ ਨਾਲ ਦੀ ਨਾਲ ਚੱਕੋ, ਉਹਦਾ ਪਵਾਓ, ਅੱਗੇ ਚੱਲੋ। ਇਦਾਂ ਦੀ ਗੱਲ ਨਹੀਂ ਹੈਗੀ ਵੀ ਆਪਣੇ ਕੋਈ ਚੀਜ਼ ਲੀਕ ਸ਼ੀਕ ਆ ਜਾਂ ਕੁਛ ਹੈਗਾ ਵੀ ਉਹਨੂੰ ਕੋਈ ਟਾਈਮ ਲੱਗੂਗਾ ਨਾ। ਫੋਨ ਮਾਰੋ, ਜੇ ਤਾਂ ਘਰੇ ਪੈਣ ਵਾਲੀ ਘਰੇ, ਜੇ ਇੱਥੇ ਪੈਣ ਵਾਲੀ ਤੇ ਇੱਥੇ। ਤੇ ਬਾਕੀ ਦੋ ਆਗਿਆ ਆਪਦੇ ਛੋਟੇ ਵੀਰ ਨੂੰ। ਟਰੈਕਟਰ ਤੁਸੀਂ ਸਾਰੇ ਦੇ ਦਰਸ਼ਨ ਕਰ ਲਏ ਆ। ਤੇ ਟਰਾਲੀ ਵਾਲੇ ਵੀਰਾਂ ਵਾਸਤੇ ਖੁਸ਼ਖਬਰੀ ਹੋਈ ਆ ਵੀ ਲੰਬਾਈ ਕਰਕੇ ਹੁਣ ਚੱਕਣ ਚੁੱਕਣ ਦਾ ਜੱਬ ਖਤਮ ਹੋ ਗਿਆ, ਕਿਉਂਕਿ ਲੰਬਾਈ ਜਦੋਂ ਟਰੈਕਟਰ ਦੀ ਆਪਣੇ ਇੰਚਾਂ ਦੇ ਹਿਸਾਬ ਨਾਲ ਵੀ ਵੱਧ ਜੇ ਨਾ ਥੋੜ੍ਹੀ ਬਹੁਤੀ ਵੀ, ਓਨਾ ਹੀ ਬਹੁਤ ਫਰਕ ਪਾ ਦਿੰਦੀ ਆ। ਇਹ ਤਾਂ ਪਹਿਲਾਂ ਨਾਲੋਂ ਸੁੱਖ ਨਾਲ ਕਾਫੀ ਵੱਧ ਗਿਆ, ਕਿਉਂਕਿ ਜਿਹੜਾ ਪਹਿਲਾ ਟਰੈਕਟਰ ਸੀਗਾ, ਪਹਿਲਾ ਟਰੈਕਟਰ ਵੀ ਆਪਣੇ ਕੋਲ ਹੀ ਖੜਾ ਆਇਆ, ਆਪਾਂ ਦਿਖਾ ਹੀ ਦਿੰਦੇ ਹਾਂ। ਜਿਹੜੇ ਪਹਿਲੇ ਟਰੈਕਟਰ ਦੀ ਹਾਂਡੀ ਆ ਦੇਖ ਲਓ ਤੁਸੀਂ, ਇਹ ਵਿਚਲਾ ਗੇਅਰ ਆ ਗਿਆ, ਉਧਰ ਸਾਈਡ ਗੇਅਰ ਆ ਹਨਾ। ਆ ਜਾ ਸਾਈਡ ਗੇਅਰ ਹੀ ਦਿਖਾਉਣੇ ਆ। ਆਹ ਦੇਖੋ, ਕੰਪਨੀ ਨੇ ਪੁਆਇੰਟ ਪਹਿਲਾਂ ਹੀ ਵੈਸੇ ਛੱਡਿਆ ਸੀ, ਇੱਥੇ ਲੱਗਾ ਹੁਣ ਸ਼ਟਲ ਨੂੰ, ਇੱਥੇ ਧਿਆਨ ਦੇਈਂ। ਆਹ ਚੀਜ਼ ਕੰਪਨੀ ਆਪਾਂ ਨੂੰ ਹਿੰਟ ਪਹਿਲਾਂ ਹੀ ਦੇਤਾ ਸੀਗਾ ਵੀ ਸਵਰਾਜ ਨੂੰ ਸ਼ਟਲ ਆਉਣ ਵਾਲਾ, ਤੇ ਇੱਥੋਂ ਹੁਣ ਸਿੱਧੀ ਰੋਡ ਪਾ ਕੇ ਇੱਥੇ ਸ਼ਟਲ ਆ ਗਿਆ। ਆਹ ਚੀਜ਼ ਲੰਬੀ ਕਰਤੀ, ਆਹ ਚੀਜ਼, ਇਹ ਚੀਜ਼ ਇਹਦੀ ਹੈਗੀ ਤੁਸੀਂ ਲਾ ਲਓ ਵੀ 1 ਫੁੱਟ 1.5, 1.75 ਫੁੱਟ, ਤੇ ਉਹਦੀ ਇਹ ਚੀਜ਼ ਲੰਬੀ ਕਰਤੀ ਹੈ, ਜਿਹਦੇ ਨਾਲ ਟਰੈਕਟਰ ਆਪਣਾ ਸੁਨੱਖਾ ਲੱਗਣ ਲੱਗ ਗਿਆ ਵੀ ਆਪਾਂ ਨੂੰ ਟੈਨਸ਼ਨ ਮੁੱਕ ਗਈ। ਇਹਦੀ ਆਪਾਂ ਲੰਬਾਈ ਲਾਈਏ, ਇਹ ਤਾਂ 2 ਫੁੱਟ ਤੋਂ ਵੀ ਜ਼ਿਆਦਾ ਹੋ ਗਿਆ ਕੰਮ ਮੈਨੂੰ ਲੱਗਦਾ, 2 ਫੁੱਟ ਤੋਂ ਉੱਪਰ ਹੀ ਆ, ਬਹੁਤ ਜ਼ਿਆਦਾ ਲੰਬਾਈ ਦਾ ਫਰਕ ਪੈ ਗਿਆ। ਬਾਕੀ ਮੇਰੇ ਵੀਰ ਯੂਜ਼ ਕਰਿਓ ਤੇ ਦੱਸਿਓ ਜ਼ਰੂਰ, ਤੇ ਸਵਰਾਜ ਨੂੰ ਪਿਆਰ ਕਰਨ ਵਾਲੇ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਜ਼ਰੂਰ ਵੀ ਸਵਰਾਜ ਨੂੰ ਤੁਸੀਂ ਕਿੰਨਾ ਪਿਆਰ ਕਰਦੇ ਹੋ, ਵਧੀਆ ਲੱਗਾ ਕਿ ਨਹੀਂ ਲੱਗਾ ਛੱਟਲ ਗੇਅਰ, ਤੇ ਇਹਦੇ ਫਾਇਦੇ ਵੀ ਤੁਸੀਂ ਦੱਸਣੇ ਆ। ਦਓ ਆਗਿਆ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।